ਮਿਲੇ ਸੁਆਮੀ ਅਪਰੰਪਰਾ। ਬਿਲਾਵਲ ਮਹੱਲਾ ਪੰਜਵਾਂ। ਸ਼ੰਤ ਮੰਗਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਸੁੰਦਰ ਸ਼ਾਂਤ ਦਿਆਲ ਪ੍ਰਭ, ਸਰਬ ਸੁਖਾ ਨਿਧ ਪੀਓ। ਸੁਖ ਸਾਗਰ ਪ੍ਰਭ ਭੇਟਿਐ, ਨਾਨਕ ਸੁਖੀ ਹੋਤ ਇਹੋ ਜੀਉ। ਸ਼ੰਤ। ਸੁਖ ਸਾਗਰ ਪ੍ਰਭ ਪਾਈਐ, ਜਬ ਹੋਵੈ ਭਾਗੋ RAM। ਮਾਨਨ ਮਾਨ ਵੰਝਾਈਐ, ਹਰ ਚਰਨੀ ਲਾਗੋ RAM। ਛੋੜ ਸਿਆਣਪ ਚਾਤੁਰੀ, ਦੁਰਮਤ ਬੁੱਧ ਤਿਆਗੋ RAM। Nanak ਪਉ ਸਰਨਾਈ RAM ਰਾਏ, ਥਿਰ ਹੋਏ ਸੁਹਾਗੋ RAM। ਸੋ ਪ੍ਰਭ ਤਜ ਕਤ ਲਾਗੀਐ, ਜਿਸ ਬਿਨ ਮਰ ਜਾਈਐ RAM। ਲਾਜ ਨਾ ਆਵੈ ਗਿਆਨ ਮਤੀ, ਦੁਰਜਨ ਬਿਰਮਾਈਐ RAM। ਪਤਤ ਪਾਵਨ ਪ੍ਰਭ ਤਿਆਗ ਕਰੇ, ਕਹੋ ਕਤ ਠਹਿਰਾਈਐ RAM। Nanak ਭਗਤ ਭਾਉ ਕਰ ਦਿਆਲ ਕੀ, ਜੀਵਨ ਪਦ ਪਾਈਐ RAM। ਸ੍ਰੀ ਗੋਪਾਲ ਨਾ ਉਚਰਹਿ, ਬਲ ਗਈਏ ਦੁਹ ਚਾਰਨ ਰਸਨਾ RAM। ਪ੍ਰਭ ਭਗਤ ਵਛਲ ਨਹਿ ਸੇਵਹੀ, ਕਾਇਆ ਕਾਕ ਗਰਸਨਾ RAM। ਭ੍ਰਮ ਮੋਹੀ ਦੂਖ ਨਾ ਜਾਣਹੀ, ਕੋਟ ਜੋਨੀ ਬਸਨਾ RAM। Nanak ਬਿਨ ਹਰ ਅਵਰ ਜੇ ਚਾਹਨਾ, ਬਿਸਟਾ ਕ੍ਰਿਮ ਭਸਮਾ RAM। ਲਾਏ ਬਿਰਹੋ ਭਗਵੰਤ ਸੰਗੇ, ਹੋਏ ਮਿਲ ਬੈਰਾਗਣ RAM। ਚੰਦਨ ਚੀਰ ਸੁਗੰਧ ਰਸਾ, ਹਉਮੈ ਬਿਖ ਤਿਆਗਣ RAM। ਈਤ ਊਤ ਨਹਿ ਡੋਲੀਐ, ਹਰ ਸੇਵਾ ਜਾਗਣ RAM। Nanak ਜਿਨ ਪ੍ਰਭ ਪਾਇਆ ਆਪਣਾ, ਸਾ ਅਟਲ ਸੁਹਾਗਣ RAM। Bilawal ਮਹੱਲਾ ਪੰਜਵਾਂ। ਹਰ ਖੋਜੋ ਵਡਭਾਗੀ ਹੋ, ਮਿਲ ਸਾਧੂ ਸੰਗੇ RAM। ਗੁਣ ਗੋਵਿੰਦ ਸਦ ਗਾਈਐ, ਪਾਰ ਬ੍ਰਹਮ ਕੈ ਰੰਗੇ RAM। ਸੋ ਪ੍ਰਭ ਸਦ ਹੀ ਸੇਵੀਐ, ਪਾਈਐ ਫਲ ਮੰਗੇ RAM। Nanak ਪ੍ਰਭ ਸਰਨਾਗਤੀ, ਜਪ ਅਨੰਤ ਤਰੰਗੇ RAM। ਇਕ ਤਿਲ ਪ੍ਰਭੂ ਨਾ ਵੀਸਰੈ, ਜਿਨ ਸਭ ਕਿਛ ਦੀਨਾ RAM। ਵਡ ਭਾਗੀ ਮੇਲਾਵੜਾ, ਗੁਰਮੁਖ ਪਿਰ ਚੀਨਾ RAM। ਬਾਹਾਂ ਪਕੜ ਤਮ ਤੇ ਕਾਢਿਆ, ਕਰ ਆਪਣਾ ਲੀਨਾ RAM। ਨਾਮ ਜਪਤ ਨਾਨਕ ਜੀਵੈ, ਸੀਤਲ ਮਨ ਛੀਨਾ RAM। ਕਿਆ ਗੁਣ ਤੇਰੇ ਕਹਿ ਸਕੋ, ਪ੍ਰਭ ਅੰਤਰ ਜਾਮੀ RAM। ਸਿਮਰ ਸਿਮਰ ਨਾਰਾਇਣ, ਭਏ ਪਾਰ ਗਰਾਮੀ RAM। ਗੁਣ ਗਾਵਤ ਗੋਵਿੰਦ ਕੇ, ਸਭ ਇਛ ਪੁਜਾਮੀ RAM। Nanak ਉਧਰੇ ਜਪ ਹਰੇ, ਸਭਹੂ ਕਾ ਸੁਆਮੀ RAM। ਰਸ ਭਿੰਨਿਅੜੇ ਆਪਣੇ RAM ਸੰਗੇ, ਸੇ ਲੋਇਣ ਨੀਕੇ RAM। ਪ੍ਰਭ ਪੇਖਤ ਇੱਛਾ ਪੁੰਨੀਆਂ, ਮਿਲ ਸਾਜਨ ਜੀ ਕੇ RAM। ਅੰਮ੍ਰਿਤ ਰਸ ਹਰ ਪਾਇਆ, ਵਿਖਿਆ ਰਸ ਫੀਕੇ RAM। Nanak ਜਲ ਜਲਹਿ ਸਮਾਇਆ, ਜੋਤੀ ਜੋਤ ਮੀਕੇ RAM। Bilawal ਕੀ ਵਾਰ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਚੌਥਾ। ਹਰਿ ਉਤਮ ਹਰ ਪ੍ਰਭ ਗਾਵਿਆ, ਕਰ ਨਾਦ ਬਲਾਵਲ ਰਾਗ। ਉਪਦੇਸ ਗੁਰੂ ਸੁਣ ਮੰਨਿਆ, ਧੁਰ ਮਸਤਕ ਪੂਰਾ ਭਾਗ। ਸਭ ਦਿਨਸ ਰੈਣ ਗੁਣ ਉਚਰੈ, ਹਰ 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 ਉਰ ਲਿਵ ਲਾਗ। ਸਭ ਤਨ ਮਨ ਹਰਿਆ ਹੋਇਆ, ਮਨ ਖਿੜਿਆ ਹਰਿਆ ਬਾਗ। ਅਗਿਆਨ ਅੰਧੇਰਾ ਮਿਟ ਗਿਆ, ਗੁਰ ਚਾਨਣ ਗਿਆਨ ਚਿਰਾਗ। ਜਨ ਨਾਨਕ ਜੀਵੈ ਦੇਖ ਹਰ, ਇਕ ਨਿਮਖ ਘੜੀ ਮੁਖ ਲਾਗ। ਮਹੱਲਾ ਤੀਜਾ। ਬਲਾਵਲ ਤਬ ਹੀ ਕੀਜੀਐ, ਜਬ ਮੁਖ ਹੋਐ ਨਾਮ। ਰਾਗ ਨਾਦ ਸ਼ਬਦ ਸੋਹਣੇ, ਜਾਂ ਲਾਗੈ ਸਹਿਜ ਧਿਆਨ। ਰਾਗ ਨਾਦ ਛੋੜ ਹਰ ਸੇਵੀਐ, ਤਾਂ ਦਰਗਾਹ ਪਾਈਐ ਮਾਨ। ਨਾਨਕ ਗੁਰਮੁਖ ਬ੍ਰਹਮ ਵਿਚਾਰੀਐ, ਚੂਕੈ ਮਨ ਅਭਿਮਾਨ। ਪੌੜੀ। ਤੂੰ ਹਰ ਪ੍ਰਭ ਆਪ ਅਗੰਮ ਹੈ, ਸਭ ਤੁਧ ਉਪਾਇਆ। ਤੂੰ ਆਪੇ ਆਪ ਵਰਤਦਾ, ਸਭ ਜਗਤ ਸਬਾਇਆ। ਤੁਧ ਆਪੇ ਤਾੜੀ ਲਾਈਐ, ਆਪੇ ਗੁਣ ਗਾਇਆ। ਹਰ ਧਿਆਵੋ ਭਗਤੋ ਦਿਨ ਸਰਾਤ, ਅੰਤ ਲਏ ਛਡਾਇਆ। ਜਿਨ ਸੇਵਿਆ ਤਿਨ ਸੁਖ ਪਾਇਆ, ਹਰ ਨਾਮ ਸਮਾਇਆ। ਸ਼ਲੋਕ ਮਹੱਲਾ ਤੀਜਾ। ਦੂਜੈ ਭਾਏ ਬਲਾਵਲ ਨਾ ਹੋਵੇ, ਮਨਮੁਖ ਥਾਇ ਨਾ ਪਾਏ। ਪਾਖੰਡ ਭਗਤ ਨਾ ਹੋਵਈ, ਪਾਰ ਬ੍ਰਹਮ ਨਾ ਪਾਇਆ ਜਾਏ। ਮਨ ਹਠ ਕਰਮ ਕਮਾਵਣੇ, ਥਾਇ ਨਾ ਕੋਈ ਪਾਏ। ਨਾਨਕ ਗੁਰਮੁਖ ਆਪ ਵਿਚਾਰੀਐ, ਵਿੱਚੋਂ ਆਪ ਗਵਾਏ। ਆਪੇ ਆਪ ਪਾਰ ਬ੍ਰਹਮ ਹੈ, ਪਾਰ ਬ੍ਰਹਮ ਵਸਿਆ ਮਨ ਆਏ। ਜੰਮਣ ਮਰਨਾ ਕਟਿਆ, ਜੋਤੀ ਜੋਤ ਮਲਾਏ। ਮਹੱਲਾ ਤੀਜਾ। ਬਲਾਵਲ ਕਰਿਓ ਤੁਮ ਪਿਆਰੇ ਹੋ, ਏਕਸ ਸਿਉ ਲਿਵ ਲਾਏ। ਜਨਮ ਮਰਨ ਦੁਖ ਕਟੀਐ, ਸੱਚੇ ਰਹੈ ਸਮਾਏ। ਸਦਾ ਬਲਾਵਲ ਆਨੰਦ ਹੈ, ਜੇ ਚੱਲਹਿ ਸਤਿਗੁਰ ਭਾਏ। ਸਤ ਸੰਗਤੀ ਬਹਿ ਭਾਉ ਕਰ, ਸਦਾ ਹਰ ਕੇ ਗੁਣ ਗਾਏ। ਨਾਨਕ ਸੇ ਜਨ ਸੋਹਣੇ, ਜੇ ਗੁਰਮੁਖ ਮੇਲ ਮਲਾਏ। ਪੌੜੀ। ਸਭਨਾ ਜੀਆਂ ਵਿੱਚ ਹਰ ਆਪ, ਸੋ ਭਗਤਾਂ ਕਾ ਮਿੱਤ ਹਰ। ਸਭ ਕੋਈ ਹਰ ਕੈ ਵਸ, ਭਗਤਾਂ ਕੈ ਆਨੰਦ ਘਰ। ਹਰ ਭਗਤਾਂ ਕਾ ਮੇਲੀ ਸਰਬੱਤ, ਸੋ ਨਿਸਲ ਜਨ ਟੰਗ ਧਰ। ਹਰ ਸਭਨਾ ਕਾ ਹੈ ਖਸਮ, ਸੋ ਭਗਤ ਜਨ ਚਿਤ ਕਰ। ਤੁਧ ਅੱਪੜ ਕੋਏ ਨਾ ਸਕੈ, ਸਭ ਝਖ ਝਖ ਪਵੈ ਝੜ। ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦਹਿ ਤੇ ਬ੍ਰਾਹਮਣਾ, ਜੇ ਚੱਲਹਿ ਸਤਿਗੁਰ ਭਾਈ। ਜਿਨ ਕੈ ਹਿਰਦੈ ਹਰ ਵਸੈ, ਹਉਮੈ ਰੋਗ ਗਵਾਏ। ਗੁਣ ਰਵਹਿ ਗੁਣ ਸੰਗਰਹਿ, ਜੋਤੀ ਜੋਤ ਮਲਾਏ। ਇਸ ਜੁਗ ਮਹਿ ਵਿਰਲੇ ਬ੍ਰਾਹਮਣ, ਬ੍ਰਹਮ ਬਿੰਦਹਿ ਚਿਤ ਲਾਏ। ਨਾਨਕ ਜਿਨ ਕੋ ਨਦਰ ਕਰੇ ਹਰ ਸੱਚਾ, ਸੇ ਨਾਮ ਰਹੇ ਲਿਵ ਲਾਏ। ਮਹੱਲਾ ਤੀਜਾ। ਸਤਿਗੁਰ ਕੀ ਸੇਵ ਨਾ ਕੀਤੀਆ, ਸ਼ਬਦ ਨ ਲੱਗੋ ਭਾਉ। ਹਉਮੈ ਰੋਗ ਕਮਾਵਣਾ, ਅਤ ਦੀਰਘ ਬਹੁ ਸੁਆਉ। ਮਨ ਹਠ ਕਰਮ ਕਮਾਵਣੇ, ਫਿਰ ਫਿਰ ਜੋਨੀ ਪਾਏ। ਗੁਰਮੁਖ ਜਨਮ ਸਫਲ ਹੈ, ਜਿਸਨੂੰ ਆਪੇ ਲਏ ਮਲਾਏ। ਨਾਨਕ ਨਦਰੀ ਨਦਰ ਕਰੇ, ਤਾਂ ਨਾਮ ਧਨ ਪੱਲੇ ਪਾਏ। ਪੌੜੀ। ਸਭ ਵਡਿਆਈਆਂ ਹਰ ਨਾਮ ਵਿੱਚ, ਹਰ ਗੁਰਮੁਖ ਧਿਆਈਐ। ਜੇ ਵਸਤ ਮੰਗੀਐ ਸਾਈ ਪਾਈਐ, ਜੇ ਨਾਮ ਚਿਤ ਲਾਈਐ। ਗੁਹਜ ਗਲ ਜੀ ਕੀ ਕੀਚੈ ਸਤਿਗੁਰੂ ਪਾਸ, ਤਾਂ ਸਰਬ ਸੁਖ ਪਾਈਐ। ਗੁਰ ਪੂਰਾ ਹਰ ਉਪਦੇਸ ਦੇ, ਸਭ ਭੁਖ ਲਹਿ ਜਾਈਐ। ਜਿਸ ਪੂਰਬ ਹੋਐ ਲਿਖਿਆ, ਸੋ ਹਰ ਗੁਣ ਗਾਈਐ।